ਪੰਜਾਬ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਗਠਨ ਅਤੇ ਫਰੀਡਮ ਫਾਈਟਰ ਸਕਸੈਸਰ ਐਸੋਸੀਏਸ਼ਨ ਵੱਲੋਂ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦਾ 128ਵਾਂ ਜਨਮ ਦਿਨ ਭੰਡਾਰੀ ਪੁਲ ਤੇ ਬੜੀ ਧੂਮਧਾਮ ਨਾਲ ਮਨਾਇਆ ਗਿਆ। ਸਮਾਗਮ ਦੀ ਪ੍ਰਧਾਨਗੀ ਮਨੋਹਰ ਸਿੰਘ ਸੈਣੀ ਅਤੇ ਗਿਆਨ ਸਿੰਘ ਸੱਗੂ ਨੇ ਕੀਤੀ। ਇਸ ਮੌਕੇ ਪਿੰਗਲਵਾੜਾ ਦੇ ਮੁਖੀ ਡਾਕਟਰ ਇੰਦਰਜੀਤ ਕੌਰ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਨੇਤਾ ਜੀ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਨੌਜਵਾਨਾਂ ਨੂੰ ਉਹਨਾਂ ਦੇ ਰਾਹ ਤੇ ਚੱਲਣ ਲਈ ਪ੍ਰੇਰਿਤ ਕੀਤਾ। ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਬੁਲਾਰਿਆਂ ਨੇ ਆਖਿਆ ਕਿ ਸਰਕਾਰਾਂ ਨਸ਼ਾ ਖਤਮ ਕਰਨ ਲਈ ਨੌਜਵਾਨਾਂ ਨੂੰ ਰੋਜ਼ਗਾਰ ਦੇਵੇ ਤਾਂ ਜੋ ਉਹ ਵਿਹਲੇ ਰਹਿ ਕੇ ਨਸ਼ੇ ਦੇ ਆਦੀ ਨਾ ਹੋਣ। ਨੌਜਵਾਨਾਂ ਦਾ ਧਿਆਨ ਦੇਸ਼ ਭਗਤੀ ਵੱਲ ਖਿੱਚਣ ਲਈ ਦੇਸ਼ ਭਗਤੀ ਵਾਲੀਆਂ ਫਿਲਮਾਂ ਤਿਆਰ ਕੀਤੀਆਂ ਜਾਣ। ਜੋ ਗਰੀਬ ਫਰੀਡਮ ਫਾਈਟਰ ਪਰਿਵਾਰ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਰੋਜ਼ਗਾਰ ਦਿੱਤਾ ਜਾਵੇ। ਇਸ ਮੌਕੇ ਤੇ ਜਨਰਲ ਸਕੱਤਰ ਕਰਮਜੀਤ ਸਿੰਘ ਕੇਪੀ, ਜਨਰਲ ਸਕੱਤਰ ਰਵਿੰਦਰ ਕੌਰ, ਰਾਮਪਾਲ ਸਿੰਘ ਪੰਨੂ, ਸੁਖਵਿੰਦਰ ਸਿੰਘ, ਸਰੋਜ ਨੰਦਾ, ਰਾਜਕੁਮਾਰ, ਕਮਲ ਭੱਲਾ, ਸੁਰਿੰਦਰ ਸਿੰਘ ਆਹੂਜਾ, ਰਾਜੇਸ਼ ਭਨੋਟ, ਸੁਰਜੀਤ ਸ਼ਰਮਾ, ਜਗਰੂਪ ਸਿੰਘ, ਅਮਰਜੀਤ ਸਿੰਘ, ਬਲਦੇਵ ਸਿੰਘ, ਇਕਬਾਲ ਸਿੰਘ, ਲਖਬੀਰ ਸਿੰਘ, ਅੰਗਰੇਜ਼ ਸਿੰਘ, ਯੋਧਾ ਸਿੰਘ ਆਦਿ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ।
ਬੜੀ ਖੁਸ਼ੀ ਦੀ ਗੱਲ ਹੈ ਕਿ ਆਪਾਂ ਸੁਭਾਸ਼ ਚੰਦਰ ਬੋਸ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਪਰ ਇਹ ਬੜੀ ਵੱਡੀ ਪੱਧਰ 'ਤੇ ਹੋਣਾ ਚਾਹੀਦਾ ਅਤੇ ਬਹੁਤ ਸਾਰੇ ਜਵਾਨ ਬੱਚੇ ਜਿਹੜੇ ਨੇ ਸਕੂਲਾਂ ਦੇ, ਕਾਲਜਾਂ ਦੇ, ਇਹਦੇ 'ਚ ਇਨਵੋਲਵ ਕਰਨੇ ਚਾਹੀਦੇ, ਇਹਨਾਂ ਨੂੰ ਨਾਲ ਰਲਾਉਣਾ ਚਾਹੀਦਾ। ਦਰਅਸਲ ਜਿਹੜੇ ਨਾ ਜਵਾਨ ਹੀ ਕੁਰਬਾਨੀਆਂ ਦੇ ਸਕਦੇ ਆ ਅਤੇ ਸੁਭਾਸ਼ ਚੰਦਰ ਬੋਸ ਜੀ ਵੀ ਬਹੁਤ ਛੋਟੀ ਉਮਰ ਵਿੱਚ ਹੀ ਉਹਨਾਂ ਨੇ ਸ਼ੁਰੂ ਕਰਤਾ ਸੀ ਕੰਮ ਦੇਸ਼ ਭਗਤੀ ਦਾ, ਔਰ ਇਹਨਾਂ ਨੇ ਮਤਲਬ ਬਣਾ ਕੇ ਆਪਣੇ ਵੱਖਰੀ ਜਥੇਬੰਦੀ ਇੱਕ ਤਿਆਰੀ ਕੀਤੀ ਸੀ ਕਿ ਸੁਭਾਸ਼ ਚੰਦਰ ਬੋਸ ਜੀ ਨੇ ਫੌਜ ਤਿਆਰ ਕੀਤੀ ਜਾਪਾਨ ਦੇ ਵਿੱਚ ਰਲ ਕੇ, ਅਤੇ ਬਹੁਤ ਵੱਡਾ ਕੰਮ ਇਹਨਾਂ ਨੇ ਦੇਸ਼ ਲਈ ਕੀਤਾ ਅਤੇ ਆਪਣੇ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਸਤੇ ਬਹੁਤ ਸਾਰੇ ਜਿਹੜਾ ਸੀ ਜਵਾਨ ਯੂਥ ਸੀਗਾ ਇਹਨਾਂ ਦੇ ਨਾਲ ਸੀ। ਕਿ ਸੁਭਾਸ਼ ਚੰਦਰ ਬੋਸ ਜੀ ਦੇ ਨਕਸ਼ੇ ਕਦਮਾਂ 'ਤੇ ਚੱਲ ਕੇ ਆਪਣੇ ਦੇਸ਼ ਵਿੱਚੋਂ ਕੁਰੀਤੀਆਂ ਖਤਮ ਕੀਤੀਆਂ ਜਾਣ। ਲੜਾਈ ਉਦੋਂ ਨਹੀਂ ਸੀ ਕਿ ਆਜ਼ਾਦੀ ਦੀ ਲੜਾਈ, ਇਹ ਤਾਂ ਹਮੇਸ਼ਾ ਲੜਾਈ ਹਮੇਸ਼ਾ ਹੀ ਅੱਛਾਈ ਤੇ ਬੁਰਾਈ ਦੀ ਲੜਾਈ ਕਦੇ ਵੀ ਖਤਮ ਨਹੀਂ ਹੋਈ ਅੱਜ ਤੱਕ, ਇਹਨੇ ਚੱਲਦਾ ਹੀ ਰਹਿਣਾ। ਤੇ ਇਸ ਕਰਕੇ ਸਾਨੂੰ ਇਹਦੇ ਲਈ ਵੀ, ਇਸ ਲੜਾਈ ਵੀ ਆਪਣੇ ਲਈ ਵੀ ਆਪਣੀ ਯੂਥ ਨੂੰ ਤਿਆਰ ਕਰਨਾ ਚਾਹੀਦਾ ਕਿ ਜੇ ਸਾਡੇ ਦੇਸ਼ ਦੀਆਂ ਕੁਰੀਤੀਆਂ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ।
ਅਸੀਂ ਹਰ ਸਾਲ 60 ਸਾਲ ਤੋਂ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਜਨਮ ਦਿਨ ਮਨਾਉਂਦੇ ਹਾਂ। ਸਾਨੂੰ ਇਹ ਪ੍ਰੇਰਨਾ ਰੋਸ਼ਨ ਲਾਲ, ਮੇਰੇ ਪਿਤਾ ਜੀ ਮਹਿੰਗਾ ਸਿੰਘ, ਉਹਨਾਂ ਵੱਲੋਂ ਮਿਲੀ। ਉਹ ਕਹਿੰਦੇ ਤੁਹਾਨੂੰ ਇਹ ਵਾਗਡੋਰ ਦਿੱਤੀ, ਬੱਚਿਓ ਇਹਨੂੰ ਸੰਭਾਲੋ। ਅਸੀਂ ਉਹਨਾਂ ਦੇ ਇਹ ਕੰਮ ਲੱਗੇ ਹੋਏ ਹਾਂ। ਅਸੀਂ ਇੱਕ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਦਿਨ ਦੀ ਛੁੱਟੀ ਡਿਕਲੇਅਰ ਕਰਨ 23, ਸੈਂਟਰ ਗੌਰਮੈਂਟ ਨੂੰ ਅਪੀਲ ਕਰਦੇ ਮੋਦੀ ਜੀ ਨੂੰ ਅਤੇ ਪੰਜਾਬ ਗੌਰਮੈਂਟ ਨੂੰ ਵੀ ਕਰਦੇ ਕਿ ਪੱਧਰ ਤੇ ਮਨਾਉਣਾ ਚਾਹੀਦਾ ਹੈਗਾ।
ਅੱਜ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦਾ 128ਵਾਂ ਜਨਮ ਦਿਹਾੜਾ ਜਿਹੜਾ ਅਸੀਂ ਪੰਜਾਬ ਸਟੇਟ ਉੱਤਰਾਧਿਕਾਰੀ ਸੰਗਠਨ ਫਰੀਡਮ ਫਾਈਟਰ ਵੱਲੋਂ ਮਨਾ ਰਹੇ ਹਾਂ। ਅਸੀਂ ਹਰ ਸਾਲ ਉਹਨਾਂ ਦਾ ਇੱਥੇ ਜਨਮ ਦਿਨ ਮਨਾਉਂਦੇ ਹਾਂ। ਸਾਡੀ ਅੱਜ ਸਰਕਾਰ ਤੋਂ ਮੰਗ ਆ ਕਿ ਨੌਜਵਾਨਾਂ ਨੂੰ ਰੁਜ਼ਗਾਰ ਦੇ ਕੇ ਇਸ ਨਸ਼ਿਆਂ ਤੋਂ ਮੁਕਤ ਕਰਾਇਆ ਜਾਵੇ, ਤਾਂ ਜੋ ਆਪਣਾ ਰੁਜ਼ਗਾਰ ਲੈ ਕੇ ਇਸ ਨਸ਼ਿਆਂ ਵੱਲ ਜਿਹੜਾ ਧਿਆਨ ਨਾ ਦੇਣ ਅਤੇ ਖੇਡਾਂ ਨੂੰ ਉਤਸ਼ਾਹਿਤ ਕੀਤਾ ਜਾਵੇ ਅਤੇ ਜਿਹੜੇ ਫਰੀਡਮ ਫਾਈਟਰ ਪਰਿਵਾਰ ਆ, ਉਹਨਾਂ ਵੱਲ ਧਿਆਨ ਦਿੱਤਾ ਜਾਵੇ। ਜਿਨ੍ਹਾਂ ਦੇ ਕੋਲ ਰੁਜ਼ਗਾਰ ਨਹੀਂ ਆ, ਉਹਨਾਂ ਨੂੰ ਜਿਹੜਾ ਰੁਜ਼ਗਾਰ ਜਿਹੜਾ ਦਿੱਤਾ ਜਾਵੇ।
ਆਜ਼ਾਦ ਹਿੰਦ ਫੌਜ ਫਰੀਡਮ ਫਾਈਟਰ ਸਕਸੈਸਰ ਐਸੋਸੀਏਸ਼ਨ ਵੱਲੋਂ ਅੱਜ ਦੇਸ਼ ਦੇ ਮਹਾਨ ਸਪੂਤ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਜਨਮ ਦਿਨ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਉਹਨਾਂ ਵੱਲੋਂ ਜਿੱਥੇ ਨੇਤਾ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ, ਉੱਥੇ ਹੀ ਉਹਨਾਂ ਨੇ ਸਰਕਾਰਾਂ ਤੋਂ ਅਪੀਲ ਕੀਤੀ ਕਿ ਇਹੋ ਜਿਹੀਆਂ ਦੇਸ਼ ਦੇ ਮਹਾਨ ਸ਼ਖਸੀਅਤਾਂ ਦੇ ਜਨਮ ਦਿਨ ਅਤੇ ਸਾਰੇ ਹੀ ਦਿਹਾੜੇ ਸਰਕਾਰੀ ਪੱਧਰ ਤੇ ਵੀ ਮਨਾਉਣੇ ਚਾਹੀਦੇ ਹਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।